ਨਾਮ ਅਹਿੰਦੂ ਸਹਬ ਜੀਓ ਪਾਤਸ਼ਾਹ ਇਹ ਦਸਵੇਂ ਕਬ ਬਾਜ ਦੇਨਤੀ ਚਾਉ ਨਹੀਂ ਨ ਮਰੀ ਕੋ ਹਾਥ ਤੇ ਰੱਖਿਆ ਪੁਰਣਾ ਹੋਏ ਚਤ ਕੇ ਇੱਛਾ ਤਾ ਚਰਨਾਂ ਪਰ ਰਹ ਰਹਾ ਆਪਣਾ ਜਾ ਮਰਦੋਸਤ ਸਭਾਤਮਕਾ ਮਹ ਬਹਾਦ ਮਨ ਬਚਾਵੋ ਸਭੇ ਵਸ ਦੋਰ ਪਰਵਾਰ ਸਿਖ ਸਿਖ ਸਭ ਕਰਤਾ ਮੋ ਰੱਛਾ ਜਿਕਰਦ ਕਰੀ ਹੈ ਹਰ ਗੈਰ ਨੂੰ ਆਤ ਸੰਗਰੀ ਹੈ ਪੂਰਣਾ ਵਿਹਕਾਰੀ ਆਸ ਤੋਰ ਗਦਨ ਕੇ ਬਿਆਸ ਜੁ ਮਹ ਛਾੜ ਕੋਈ ਅਮਰਨਾ ਦਿਆਉ ਜੋ ਬਾਰਾ ਜਾਹੂ ਸੋ ਤੁਮਦਪਾ ਸੇਵਕ ਸ ਕ ਮਾਰਿ ਤਾਰਿ ਅਹ ਚੁਜ ਸੰਤ ਮਾਰਿ ਮਾਰਿ ਅਹ ਆਭਾ ਜਮੋ ਜੋ ਬਰੀਆ ਮਰਨ ਕਾਲ ਕਾ ਤਰਾਸ ਨ ਬਰੀਆ ਹੋ ਜਮ ਸਦਾ ਹਮਾਰੇ ਪਛਾ ਆਸਰੇ ਅਸਤੁਜ ਜੋ ਕਰੇ ਰੱਥਾ ਰਾਗਤ ਮੁਹਜ ਆਖਣ ਹਾਰੇ ਸਾਇਜ ਸੰਤ ਸਾਇਜ ਪਿਆਰੇ ਦੇਰ ਬੰਧ ਦੁਸ਼ਟਨ ਕੇ ਅੰਤ ਹਾਤਮਾ ਪੂਰੇ ਚਕਰ ਦਾ ਸਿਕੰਤਾ ਕਾਲ ਪਾਏ ਬ੍ਰਹਮਾ ਭਗਤਰਾ ਕਾਲਪ ਵੇ ਸਿਰਜੂ ਅਮਿਤਰਾ ਕਾਲ ਪਏ ਕਰ ਬਿਸਰ ਪ੍ਰਕਾਸ਼ ਸਗਲ ਕਾਲ ਕ ਕੀਆ ਤਮਸ ਦੇਵਨ ਕਾਲ ਜਤ ਕੇ ਸਵ ਕੀਆ ਦੇਜ ਰਾਜ ਬ੍ਰਹਮਾ ਜਥੀ ਨਮਸਕਾਰ ਤਹੇ ਨਾਮਾ ਜਗਨਕਾਰ ਸਭ ਕੁਤ ਬਨਾਇਓ ਦੇਵਤਾ ਤੁਝ ਸਰੂਪ ਜਾਇ ਆਦੰਤ ਕੇਵਤਰ ਸੋਏ ਗੁਰੂ ਸਮਝੋ ਅੰਕਾਰ ਨਮਸਕਾਰ ਤਿਸ ਰਿਪਾ ਹਮਾਰੀ ਸਭ ਪ੍ਰਜਾਤਨ ਆਪ ਸਵਾਰੀ ਸਰਵਰਗੋ ਸਭ ਗੁਣ ਸੁਗਤੀ ਹੋ ਸਤਨ ਕੋ ਬਲਮ ਬਜਕਿਓ ਕਰ ਕਰਕੇ ਅੰਦਰ ਕੀ ਜਾਣਤ ਭਰੇ ਭਰੇ ਕਿਰਤਿ ਰਪਛਾਣ ਤਾ ਚਿਤਿ ਤੇ ਕੁੰਤੈ ਫੁੱਲਾ ਸਭ ਪਰ ਕਿਰਪਾ ਦ੍ਰਿਚ ਕਰ ਫੁੱਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਭ ਧਨਕੇ ਸੁਖੀ ਐ ਲੇਖ ਤੇ ਮੀਰ ਪਛਾਨੈ ਘੜ ਘੜ ਦੇ ਬੜ ਬੜ ਕੇ ਜਾਣੈ ਨਭੋਤ ਕਰਕ ਕਰਾ ਕਰਤੋ ਰਾ ਆਪਰ ਜਾ ਤਰਤ ਤੰ ਦੇ ਅਪਾਰ ਜਬ ਇਹ ਕਰਕ ਕਰਤ ਹੂੰ ਗਮਾ ਤਬ ਮੈਂ ਬਨਤਾ ਦੇ ਤਰਸਨਾ ਜਿਤੇ ਬਨ ਸ੍ਰਿਸ਼ਤ ਸਵਤਾਰੈ ਆਪ ਬਣੀ ਪੂਜ ਚਾਰੈ ਤੁ ਸੰਭੀਤ ਰਤਨ ਨਰਾਣਮ

ਮਾਨੇ ਤੋ ਕੈਤ ਸਦਾ ਸੇਵਨ ਅਨੰਕਾਰ ਗਾ ਜਿਤ ਤਦ ਤਹਿ ਤੇਵ ਆਪ ਬਣੀ ਬਦਹਿ ਜਿਤਿ ਮਰਨ ਲਪਰਨ ਤੋ ਹਰ ਤਿਤਿ ਤੁਹਾਰਾ ਲਖਾ ਨਾ ਜੈ ਤੁਸਾਰ ਕੇਵਦ ਸਜਾ ਪ੍ਰਥਮ ਸੰਸਾਰ ਦੇ ਕਰਵਨ ਸਰਪ ਰੰਗ ਬਹਿੁਰਾ ਕਹੇ ਪੂਪਾ ਅਟਾ ਜੇ ਜਿ ਸੇਤ ਜਿ ਕੇਨੀ ਅਦਭੁਜ ਖਾਨ ਬਿਹੁਰ ਰਚ ਨਿੰਦੇ ਕਾਂ ਫੂਲ ਰਾਜ ਬਠਾ ਗਹਮ ਸਮਰ ਭਯੋ ਸ਼ੰਕਰ ਇਕਠਾ ਸਕ੍ਰਿਸ਼ ਸੁਦ ਖਾਇ ਅਸੰਪਵ ਜਗਾਸ ਰੂਪ ਸੋਯੰਪਾ ਅਵਰਧ ਮੇਰੇ ਤਮ ਕਰੋ ਸਿਖ ਉਬਾਰ ਆ ਸਿਖ ਸੰਗਰੋ ਦੁਸਤ ਜਿਤਿ ਉਤਵਤੁ ਪਤ ਸਕਲ ਮਲੇਸ਼ ਕਰੋ ਰਿਣ ਕਤ੍ਤਾ ਜੇ ਆਸਤੁ ਤਦ ਸਰਣੀ ਪਰੇ ਜਨ ਕੇ ਦੁਸ਼ਤ ਦੁਖਤਾ ਪਰੇ ਪੁਰਗਦਰੁ ਉਪਕ ਪਰੇ ਜਹਾਰਿ ਤਿਨ ਗੇਤਨ ਸੰਕੜ ਸਬਟਾਰੇ ਜੋ ਪਰਬੋਧਕ ਬਾਤ ਹੈ ਤਾਕ ਗਾਲ ਜਗਨ ਅਰਚਹੁ ਤੋਹਿ ਸੁਗੰਨੋ ਦਸਤੋ ਸਤਿਯੰ ਤਦ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜੈ ਨਾਰਾ ਤਾ ਕੀ ਤਾ ਤਨਕ ਮੋਹ ਰਹਿ ਰਿਤ ਸਿੱਧ ਕਰਮ ਸਭ ਹੋਈ ਦਸਤੋ ਜਾ ਅੰਛ ਰਸ ਪੈ ਨ ਕੋਈ ਇਕ ਪਾਟ ਤਮੈ ਸਭਾਰਾ ਤਾ ਚਿਤਾਏ ਬੁਬਾਰ ਜਿਦ ਨਰਨਾਮ ਤਿਹਾਰੁ ਕਹਾ ਦਰਦ ਦਿਸਤੋ ਜੋ ਕਰਤੇ ਕੇ ਤਮੈਂ ਸਰਣਾ ਤੇਹਾਰੀ ਆਪ ਹਾਥ ਦੇ ਲੇ ਹੋ ਬਾਰੀ ਸਰਥਾਉ ਮੋ ਸਾਈ ਦੋਸਤੋ ਦੋ ਕਦ ਦੇ ਹੋ ਪਚਾਈ ਖੜਗ ਕੇ ਤਮੈਂ ਸਰਣਾ ਤੇਹਾਰੀ ਆਵਤ ਜੈ ਲੇ ਹੋਇ ਬਾਰੀ ਸਰਬ ठाਵ ਹੋ ਸਹਾਈ ਬੁਸ਼ਤ ਧੋਕ ਤੇ ਲਿਓ ਬਚਾਈ ਆਰ ਅਰਧਿਕ ਖਲਸਾ ਆਰ ਅਰਧਿਕ ਕੀ ਫਤਿਹ